ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ ਰੇਡੀਓ ਇੰਡੀਆ ਦੇ ਨਾਲ। ਅੱਜ ਫਿਰ ਤੋਂ ਇਸ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਜੁੜੇ ਨੇ ਰੇਡੀਓ ਇੰਡੀਆ ਦੇ ਮੈਨੇਜਿੰਗ ਡਾਇਰੈਕਟਰ ਸਰਦਾਰ ਮਨਿੰਦਰ ਸਿੰਘ ਜੀ ਗਿੱਲ। ਸੋ ਗਿੱਲ ਸਾਹਿਬ, ਤੁਹਾਡਾ ਸਵਾਗਤ ਹੈ ਜੀ ਇਸ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ।
ਹਮ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ।
ਜੀ। ਸੋ ਗਿੱਲ ਸਾਹਿਬ, ਬੀਸੀ ਦਾ ਦੋ ਹਜ਼ਾਰ ਛੱਬੀ ਦਾ ਬਜਟ ਪੇਸ਼ ਹੋਇਆ ਜੀ, ਅੰਕੜੇ ਬਹੁਤ ਡਰਾਉਣੇ ਆ। ਜਦੋਂ ਡੇਵਿਡ ਈਬੀ ਨੇ ਸੱਤਾ ਸੰਭਾਲੀ ਸੀ, ਉਦੋਂ ਬਜਟ ਜਿਹੜਾ ਉਹ ਮੁਨਾਫੇ 'ਚ ਸੀ, ਪਰ ਅੱਜ ਸੂਬੇ ਦੇ ਹਾਲਾਤ ਇੰਨੀ ਪਤਲੀ ਤੇ ਤਰਸਯੋਗ ਹਾਲਤ ਦੇ ਵਿੱਚ ਹੈ ਕਿ ਸੁਣ ਕੇ ਬੜੀ ਪਰੇਸ਼ਾਨੀ ਹੁੰਦੀ ਹੈ। ਡੇਵਿਡ ਈਬੀ ਵੱਲੋਂ ਹੁਣ ਤੱਕ ਦੇ ਰਿਕਾਰਡ ਘਾਟੇ ਦਾ ਜਿਹੜਾ ਤੋੜਾ ਹੈ, ਉਹ ਡੋਨਲਡ ਟਰੰਪ ਤੇ ਝਾੜਿਆ ਜਾ ਰਿਹਾ ਹੈ। ਕੀ ਇਹ 'ਚ ਕਿੰਨੀ ਕੁ ਸੱਚਾਈ ਹੈ?
ਦੇਖੋ, ਜਦੋਂ ਐਨਡੀਪੀ ਸਰਕਾਰ ਆਈ ਸੀ ਤੇ ਇਹਨਾਂ ਨੂੰ ਬਹੁਤ ਵੱਡਾ ਸਰਪਲਸ ਮਿਲਿਆ ਸੀਗਾ। ਕ੍ਰਿਸਟੀ ਕਲਾਰਕ ਤੋਂ ਬਾਅਦ ਜੌਨ ਹੌਰਗਨ ਨੇ ਸੱਤਾ ਸੰਭਾਲੀ ਸੀ ਐਨਡੀਪੀ ਪਾਰਟੀ ਦੀ, ਤੇ ਉਦੋਂ ਹੀ ਬਜਟ ਸਰਪਲਸ ਸੀ, ਤੇ ਜਿੰਨੀ ਦੇਰ ਤੱਕ ਮਿਸਟਰ ਹੌਰਗਨ ਰਹੇ ਆ, ਬੀਸੀ ਦਾ ਬਜਟ ਸਰਪਲਸ ਚ ਰਿਹਾ।
ਜੀ। ਜੀ
ਉਹਨਾਂ ਨੇ ਬਹੁਤ ਵਧੀਆ ਲੀਡਰਸ਼ਿਪ ਦਿੱਤੀ।
ਜੀ ਬਿਲਕੁਲ।
ਉਸ ਤੋਂ ਬਹੁਤ ਖੱਬੇ ਪੱਖੀ, ਟੋਟਲੀ ਖੱਬੇ ਪੱਖੀ ਪ੍ਰੀਮੀਅਰ ਬਣਿਆ ਡੇਵਿਡ ਈਬੀ।
ਹੂੰ ਹੂੰ
ਡੇਵਿਡ ਈਬੀ ਨੇ ਆਉਂਦੇ ਸਾਰੇ ਜਗ੍ਹਾ ਵੀ ਜਿਹੜੇ ਖਰਚੇ ਆ, ਉਹਨਾਂ ਦਾ ਬੇਇੰਤਹਾ ਵੀ ਉਹ ਖਰਚੇ ਬੀਸੀ ਚ ਕੀਤੇ, ਤੇ ਜਿਹੜਾ ਛੇ ਬਿਲੀਅਨ ਦਾ ਸਰਪਲਸ ਬਜਟ ਸੀਗਾ, ਉਸ ਨੂੰ ਹੁਣ ਵਧਾ ਕੇ ਤੇਰਾਂ ਪੁਆਇੰਟ ਛੇ ਬਿਲੀਅਨ ਦਾ ਡਾਲਰ ਤੱਕ ਦਾ ਅਨੁਮਾਨ ਲਾਇਆ ਗਿਆ। ਤੇ ਇਹਨਾਂ ਨੇ ਜਿਹੜਾ ਬਜਟ ਪੇਸ਼ ਕੀਤਾ, ਤੇਰਾਂ ਪੁਆਇੰਟ ਤਿੰਨ ਬਿਲੀਅਨ ਘਾਟੇ ਦਾ ਬਜਟ ਪੇਸ਼ ਕੀਤਾ, ਪਰ ਹੈ ਉਹ ਤੇਰਾਂ ਪੁਆਇੰਟ ਛੇ ਬਿਲੀਅਨ ਤੱਕ ਜਾਣਾ ਜਿਹੜਾ ਘਾਟਾ, ਰਿਕਾਰਡ ਘਾਟਾ ਪੇਸ਼ ਕੀਤਾ ਗਿਆ।
ਘਾਟੇ ਦਾ। ਜੀ। ਜੀ ਹੂੰ ਜੀ।
ਇਹ ਜਦੋਂ ਕੋਈ ਘਰ ਦਾ ਵਾਰਸ ਵੀ ਜਿਹੜਾ ਕੰਟਰੋਲ ਕਰਦਾ, ਕੋਈ ਨਲਾਇਕ ਬੰਦਾ ਬਣ ਜਾਏ ਤੇ ਉਹ ਘਰ ਨੂੰ ਡੋਬ ਦਿੰਦਾ।
ਜੀ।
ਇਸੇ ਤਰ੍ਹਾਂ ਹੀ ਜਿਹੜਾ ਹੈਗਾ ਵੀ ਬੀਸੀ ਦੇ ਪ੍ਰੀਮੀਅਰ ਡੇਵਿਡ ਈਬੀ ਨੇ ਇਸ ਖੂਬਸੂਰਤ ਬ੍ਰਿਟਿਸ਼ ਕੋਲੰਬੀਆ ਦਾ ਜਿਹੜਾ ਹੈਗਾ ਵੀ ਬੇੜਾ ਗਰਕ ਕਰ ਦਿੱਤਾ, ਭੱਠਾ ਬਿਠਾ ਦਿੱਤਾ।
ਹੂੰ
ਬਈ ਕੋਈ ਵੀ ਜਿਹੜੀ ਆ ਕੋਈ ਵੱਡੀ ਡਿਵੈਲਪਮੈਂਟ ਕੀਤੀ ਦਿਸਦੀ ਨਹੀਂ, ਹਰ ਕੰਮ ਤੇ ਜਿਹੜਾ ਸਟਾਪ ਲੱਗਾ। ਤੇ ਤੁਸੀਂ ਨਿਤ ਦਿਨ ਦੇਖ ਲਓ, ਹਰ ਥਾਂ ਤੇ ਕਦੇ ਮੈਟਰਨਿਟੀ ਲੀਵ ਵਾਈਟ ਰੌਕ ਵਰਗੇ ਹਸਪੀਟਲ ਦਾ ਬੰਦ ਕਰ ਦਿੰਦੇ ਹਫਤੇ ਲਈ, ਕਦੇ ਐਮਰਜੈਂਸੀ ਡਿਪਾਰਟਮੈਂਟ ਬੰਦ ਕਰ ਦਿੰਦੇ ਆ।
ਹੂੰ ਹੂੰ
ਬੀਸੀ ਦੇ ਵਿੱਚ ਤਕਰੀਬਨ ਤਕਰੀਬਨ ਅਪ ਟੂ ਵੈਨਕੂਵਰ ਤੋਂ ਲੈ ਕੇ ਤੇ ਪ੍ਰਿੰਸ ਰੂਪਰਟ ਤੱਕ ਇਹਨਾਂ ਦੇ ਵੀ ਹਰ ਰੋਜ਼ ਕੋਈ ਨਾ ਕੋਈ ਖਬਰਾਂ ਹੀ ਸੁਣਦੇ ਆ ਜੀ, ਅੱਜ ਇਸ ਹਸਪੀਟਲ ਦੇ ਵਿੱਚ ਆ ਡਾਕਟਰਾਂ ਦੀ ਸ਼ਾਰਟੇਜ ਆ, ਕਿਤੇ ਨਰਸਾਂ ਦੀ ਸ਼ਾਰਟੇਜ ਆ, ਕਿਤੇ ਐਂਬੂਲੈਂਸ ਦੀ ਸ਼ਾਰਟੇਜ ਆ।
ਜੀ।
ਵੀ ਇੰਨੀ ਮਿਸਮੈਨੇਜਮੈਂਟ ਇਹ ਮੁੱਖ ਮੰਤਰੀ ਨੇ ਕੀਤੀ ਹੈ, ਇਤਿਹਾਸ ਪਹਿਲੋਂ ਕਦੇ ਵੀ ਇਸ ਤਰ੍ਹਾਂ ਨਹੀਂ ਹੋਇਆ।
ਹੂੰ
ਸੋ ਇਹ ਜਿਹੜਾ ਟਰੰਪ ਦਾ ਤੁਸੀਂ ਪੁੱਛਿਆ ਵੀ ਟਰੰਪ ਤੇ ਸਿੱਟ ਰਹੇ ਆ, ਜਦੋਂ ਡੇਵਿਡ ਈਬੀ ਨੇ ਸੰਭਾਲਿਆ, ਅੱਜ ਦੀ ਡੇਟ 'ਚ ਵੀ ਜਿਹੜਾ ਟੈਰਿਫ ਦਾ ਇਹ ਕਹਿ ਰਿਹਾ ਵੀ ਉਹਦੇ ਕਰਕੇ ਘਾਟਾ ਪੈ ਰਿਹਾ, ਟੈਰਿਫ ਤਾਂ ਜਿਹੜਾ ਤੀਹ ਜੂਨ ਤੱਕ ਤਾਂ ਵੈਸੇ ਹੀ ਜਿਹੜਾ ਅਜੇ ਕੁਸਮਾ ਚੱਲੀ ਜਾਣੀ ਆ, ਅਜੇ ਉਸੇ ਤਰ੍ਹਾਂ ਹੀ ਸਾਡੀ ਸਾਰੀ ਟ੍ਰੇਡ ਚੱਲ ਰਹੀ ਆ, ਤੇ ਘਾਟਾ ਕਿੱਥੋਂ ਪੈ ਗਿਆ ਇਹਦਾ?
ਹੂੰ ਕੁਸਮਾ ਚੱਲੀ ਜਾਂਦਾ ਜੀ।
ਤੀਹ ਜੂਨ ਤੋਂ ਬਾਅਦ ਜੇ ਟਰੰਪ ਨੇ ਕੁਸਮਾ ਤੇ ਸਾਈਨ ਨਾ ਕੀਤੇ ਰੀਨਿਊ ਕਰਨ ਲਈ, ਤੇ ਫਿਰ ਜਿਹੜਾ ਹੈਗਾ ਵਾ ਘਾਟਾ ਉਹ ਤੁਸੀਂ ਦੇਖਦੇ ਰਹਿ ਜਾਓਗੇ ਵੀ ਕੀ ਹੋਇਆ।
ਹੂੰ
ਹੁਣ ਤਕਰੀਬਨ ਜਿਹੜਾ ਇਹ ਪੰਦਰਾਂ ਹਜ਼ਾਰ ਤਾਂ ਜੌਬ ਇਹਨਾਂ ਨੇ ਸਰਕਾਰੀ ਮਹਿਕਮੇ ਦੇ ਵਿੱਚੋਂ ਕਿਹਾ ਵੀ ਅਸੀਂ ਘਟਾ ਦੇਣੀ ਆ, ਤੇ ਜਿਹੜੀ ਅਨੁਮਾਨ ਆ ਦਸ ਹਜ਼ਾਰ ਜਿਹੜੀ ਆ ਉਹ ਪ੍ਰਾਈਵੇਟ ਸੈਕਟਰ ਚੋਂ ਵੀ ਜੌਬ ਇਹਨਾਂ ਦੀਆਂ ਨਲਾਇਕੀਆਂ ਦਾ ਕਾਰਨ ਜਾਣੀ ਆ ਐਨਡੀਪੀ ਦੀਆਂ ਦਾ ਕਾਰਨ।
ਜੀ ਬਿਲਕੁਲ ਬਿਲਕੁਲ ਬਿਲਕੁਲ।
ਤੇ ਪੱਚੀ ਹਜ਼ਾਰ ਜੌਬ ਜੇ ਇਸ ਸੂਬੇ 'ਚ ਘਟ ਜਾਏ ਤੇ ਉਹਦਾ ਕਿੰਨਾ ਫਰਕ ਪਏਗਾ।
ਹੂੰ
ਫਿਰ ਜਿਹੜੇ ਵੀ ਇਹਨੇ ਆਨ ਖਰਚੇ ਆ ਆਮਦਨ ਨਾਲੋਂ ਸਤਾਰਾਂ ਪਰਸੈਂਟ ਜਿਹੜਾ ਵਾ, ਜਿੰਨਾ ਰੈਵਨਿਊ ਆ ਰਿਹਾ ਉਸ ਤੋਂ ਸਤਾਰਾਂ ਪਰਸੈਂਟ ਵਾਧੇ ਨਾਲ ਜਿਹੜੇ ਵੱਧ ਰਹੇ ਆ ਖਰਚੇ, ਵੀ ਕੋਈ ਹਿਸਾਬ ਕਿਤਾਬ ਹੀ ਹੈ ਨਹੀਂ।
ਜੀ
ਜਨਾਬ ਉਹਨੀ ਪਤਾ ਨਹੀਂ ਕਿਹੜੀਆਂ ਮਸਤੀਆਂ ਦੇ ਵਿੱਚ ਘੁੰਮ ਰਹੇ ਆ ਵੀ ਜਿਹੜਾ ਸੂਬੇ ਦਾ ਭੱਠਾ ਬਿਠਾ ਕੇ।
ਮਸਤੀਆਂ 'ਚ ਘੁੰਮ ਰਿਹਾ। ਮਿਸਮੈਨੇਜਮੈਂਟ ਜਿਹੜੀ ਹੈ ਉਹ ਭਾਰੂ ਹੋ ਗਈ ਸੂਬੇ ਤੇ।
ਬਿਲਕੁਲ ਭਾਰੂ ਹੋ ਗਈ ਜੀ, ਮਿਸਮੈਨੇਜਮੈਂਟ ਦਾ ਹੀ ਨਤੀਜਾ ਵਾ। ਨਹੀਂ ਤਾਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇੰਨੇ ਨੈਚੁਰਲ ਰਿਸੋਰਸਸ ਆ, ਇੰਨਾ ਕੁਝ ਵਧੀਆ ਹੋ ਸਕਦਾ, ਪਰ ਇਹਦੀ ਮਿਸਮੈਨੇਜਮੈਂਟ ਦਾ ਹੀ ਨਤੀਜਾ ਵਾ ਜਿਹੜਾ ਅੱਜ ਸੂਬਾ ਸਾਡਾ ਜਿਹੜਾ ਹੈਗਾ ਬਹੁਤ ਤੇਜ਼ੀ ਨਾਲ ਥੱਲੇ ਨੂੰ ਜਾ ਰਿਹਾ।
ਜੀ। ਸੋ ਗਿੱਲ ਸਾਹਿਬ, ਬੀਸੀ ਦੇ ਕਰਜ਼ਾ ਜਿਹੜਾ ਉਹ ਲਗਾਤਾਰ ਵਧ ਰਿਹਾ, ਸੋ ਇਹਦੀਆਂ ਕਿਉਂਕਿ ਇੱਥੇ ਹੁਣ ਮੋਟਾ ਵਿਆਜ ਵੀ ਸਾਨੂੰ ਦੇਣਾ ਪੈਣਾ ਇਸ ਕਰਜ਼ੇ ਤੇ, ਸੋ ਇਸ ਵਿਆਜ ਦਾ ਤੇ ਇਹ ਆਮ ਜਿਹੜੇ ਨਾਗਰਿਕਾਂ ਦੇ ਉੱਤੇ ਕਿਹੋ ਜਿਹਾ ਪ੍ਰਭਾਵ ਪਊਗਾ ਜੀ?
ਹਾਂਜੀ। ਦੇਖੋ, ਪਹਿਲੀ ਗੱਲ ਤਾਂ ਜੀ ਵੀਹ ਸੌ ਛੱਬੀ ਜਿਹੜਾ ਬਜਟ ਕੀਤਾ ਉਹਦੇ ਵਿੱਚ ਇਹਨਾਂ ਨੇ ਬੀਸੀ ਤੇ ਕੁੱਲ ਕਰਜ਼ਾ ਜਿਹੜਾ ਵਾ ਉਹ ਇੱਕ ਸੌ ਚੁਰੰਜਾ ਬਿਲੀਅਨ ਡਾਲਰ ਤੱਕ ਦਾ ਅਨੁਮਾਨ ਲਾਇਆ ਤੇ ਵੀਹ ਸੌ ਅਠਾਈ ਤੱਕ ਦੋ ਸੌ ਪੈਂਤੀ ਬਿਲੀਅਨ ਜਿਹੜਾ ਹੈਗਾ ਵੀ ਉਹ ਹੋਣ ਦਾ ਅਨੁਮਾਨ ਹੈ।
ਜੀ
ਹੁਣ ਦੋ ਸੌ ਪੈਂਤੀ ਬਿਲੀਅਨ ਡਾਲਰ ਦਾ ਕਰਜ਼ਾ ਜਿਹੜਾ ਵਾ ਉਹਦਾ ਜੇ ਵਿਆਜ ਹੀ ਮੋੜਨਾ ਵਾ ਤਾਂ ਤਕਰੀਬਨ ਪੌਣੇ ਨੌ ਬਿਲੀਅਨ ਵੀ ਇਹ ਸਾਢੇ ਅੱਠ ਬਿਲੀਅਨ ਤੋਂ ਲੈ ਕੇ ਨੌ ਬਿਲੀਅਨ ਡਾਲਰ ਜਿਹੜੇ ਆ ਉਹ ਤਾਂ ਵਿਆਜ ਤੇ ਹੀ ਹਰ ਸਾਲ ਜਾਂਦੇ ਲੱਗਣੇ ਆ।
ਜੀ, ਬਿਲਕੁਲ।
ਇਸ ਦਾ ਜਿਹੜਾ ਸਿੱਧਾ ਹਰ ਇੱਕ ਬੀਸੀ ਦੇ ਵਿੱਚ ਜਿਹੜਾ ਰਹਿਣ ਵਾਲੇ ਬੰਦੇ ਤੇ ਪੰਦਰਾਂ ਸੌ ਤੋਂ ਲੈ ਕੇ ਸੋਲਾਂ ਸੌ ਡਾਲਰ ਦਾ ਵਿਆਜ ਜਿਹੜਾ ਹੈਗਾ ਉਹ ਹਰ ਬੰਦੇ ਤੇ ਪੈਣਾ, ਉਹਨੂੰ ਦੇਣਾ ਪਏਗਾ ਟੈਕਸ ਦੇ ਜ਼ਰੀਏ।
ਬੰਦੇ ਤੇ ਪੈਣਾ, ਜੀ।
ਤੇ ਜੇ ਇਹ ਪੈਸਾ ਸਾਰਾ ਸਿਹਤ ਸੇਵਾਵਾਂ ਜਾਂ ਸਕੂਲਾਂ ਤੇ ਖਰਚ ਹੋਣਾ ਚਾਹੀਦਾ ਸੀਗਾ, ਤੇ ਇਹ ਟਰੰਪ ਨੂੰ ਬਲੇਮ ਕਰਕੇ ਈਬੀ ਇਸ ਗੱਲ ਤੋਂ ਧਿਆਨ ਭਟਕਾ ਰਹੇ ਆ ਕਿ ਸੂਬੇ ਦਾ ਕਰਜ਼ੇ ਦੀ ਅਜਿਹੀ ਪੰਡ ਜਿਹੜੀ ਆ ਬਈ ਇਹ ਟਰੰਪ ਦਾ ਕਰਕੇ ਵੀ ਅਸੀਂ ਇਹ ਪੰਡ ਭਾਰੀ ਸਾਡੀ ਹੋ ਗਈ ਆ।
ਪੰਡ ਭਾਰੀ ਹੋ ਗਈ, ਜੀ ਜੀ ਜੀ। ਸੋ ਗਿੱਲ ਸਾਹਿਬ, ਡੇਵਿਡ ਈਬੀ ਵੱਲੋਂ ਨੌਕਰੀਆਂ 'ਚ ਕਟੌਤੀ ਦੀ ਗੱਲ ਵੀ ਕੀਤੀ ਗਈ ਹੈ ਤੇ ਟੈਕਸਾਂ ਦੇ ਵਿੱਚ ਵਾਧੇ ਦੀਆਂ ਜਿਹੜੀਆਂ ਕੋਸ਼ਿਸ਼ਾਂ ਉਹ ਸਰਕਾਰ ਕਰ ਰਹੀ ਹੈ, ਸੋ ਇਹਦਾ ਮਤਲਬ ਹੈ ਵੀ ਈਬੀ ਜਿਹੜਾ ਆਪਦੀਆਂ ਨਾਕਾਮੀਆਂ ਨੂੰ ਸਵੀਕਾਰ ਕਰਦਾ ਤਾਂ ਹੀ ਇਸ ਤਰ੍ਹਾਂ ਦੇ ਸਖਤ ਫੈਸਲੇ ਜਿਹੜੇ ਲੋਕਾਂ ਤੇ ਮੜ੍ਹ ਰਹੇ ਜੀ।
ਬਿਲਕੁਲ, ਤੁਸੀਂ ਦੱਸੋ ਵੀ ਨਵੀਆਂ ਨੌਕਰੀਆਂ ਪੈਦਾ ਕਰਨ ਦੀ ਬਜਾਏ ਪੰਦਰਾਂ ਹਜ਼ਾਰ ਤਾਂ ਸਰਕਾਰੀ ਨੌਕਰੀਆਂ ਨੂੰ ਖਤਮ ਕਰਨ ਦਾ ਐਲਾਨ ਕਰ ਦਿੱਤਾ ਤੇ ਦਸ ਹਜ਼ਾਰ ਜਿਹੜਾ ਵਾ ਪ੍ਰਾਈਵੇਟ ਸੈਕਟਰ ਦੇ ਵਿੱਚੋਂ ਖਤਮ ਹੋ ਜਾਣਾ, ਤੇ ਜਿਹੜਾ ਘੱਟੋ ਘੱਟ ਇਨਕਮ ਟੈਕਸ ਦੀ ਦਰ ਜਿਹੜੀ ਸੀਗੀ ਉਹ ਪੰਜ ਪੁਆਇੰਟ ਜ਼ੀਰੋ ਛੇ ਸੀਗੀ, ਉਹਨੂੰ ਵਧਾ ਕੇ ਸਾਢੇ ਪੰਜ ਪਰਸੈਂਟ ਤੋਂ ਵੀ ਉੱਪਰ ਕਰ ਦਿੱਤਾ ਗਿਆ।
ਹੂੰ ਹਾਂਜੀ।
ਈਬੀ ਦਾ ਇਹ ਤਰਕ ਜਿਹੜਾ ਲੋਕਾਂ ਨੂੰ ਵੀ ਟਰੰਪ ਨੇ ਆਰਥਿਕਤਾ ਕਮਜ਼ੋਰ ਕੀਤੀ ਆ, ਇਹ ਬਿਲਕੁਲ ਬੇਬੁਨਿਆਦ ਆ। ਟਰੰਪ ਦਾ ਜੇ ਬੀਸੀ ਦੀ ਜਿਹੜੀ ਆਰਥਿਕਤਾ ਨੂੰ ਘਟਾਉਣ ਦੇ ਲਈ ਤੀਹ ਜੂਨ ਤੋਂ ਬਾਅਦ ਪਤਾ ਲੱਗਣਾ, ਪਰ ਇਹ ਪਹਿਲੋਂ ਹੀ ਜਿਹੜਾ ਹੈਗਾ ਵਾ ਵੀ ਲੋਕਾਂ ਦੀਆਂ ਟੈਕਸ ਵਾਧੂ ਲਾ ਕੇ ਤੇ ਜੇਬਾਂ ਕੱਟਣ ਦਾ ਤੇ ਰੁਜ਼ਗਾਰ ਨੂੰ ਘਟਾਉਣ ਦਾ ਕੰਮ ਕਰ ਰਿਹਾ, ਇਹ ਇਹਦੇ ਲਈ ਜਿਹੜਾ ਠੀਕ ਨਹੀਂਗਾ। ਮੈਂ ਤਾਂ ਬੀਸੀ ਦੇ ਲੋਕਾਂ ਨੂੰ ਇਹ ਕਹੂੰਗਾ ਵੀ ਲੰਬੇ ਸਮੇਂ ਤੋਂ ਹੁਣ ਜਿਹੜੀ ਐਨਡੀਪੀ ਆ ਰਾਜ ਭਾਗ ਦੇ ਵਿੱਚ ਆ, ਜੇ ਸੂਬੇ ਨੂੰ ਬਚਾਉਣਾ ਚਾਹੁੰਦੇ ਆ, ਚਲੋ ਨਿਊਟਨ ਤਾਂ ਵੌਲੀ ਦੇ ਏਰੀਏ ਜਾਂ ਸਰੀ ਦੇ ਵਿੱਚ ਤਾਂ ਜਿਹੜਾ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਪੰਜਾਬੀਆਂ ਨੂੰ, ਇਹਨਾਂ ਨੇ ਤਾਂ ਪੰਜਾਬ ਦੇ ਵਿੱਚ ਵੀ ਇਦਾਂ ਹੀ ਗਲਤ ਡਿਸੀਜਨ ਲੈ ਲੈ ਭੱਠਾ ਬਿਠਾਇਆ।
ਇੱਥੇ ਵੀ ਬਿਠਾਉਂਦੇ ਆਏ ਆ ਤੇ ਬਿਠਾਉਂਦੇ ਰਹਿਣਗੇ।
ਹੂੰ
ਪਰ ਬਾਕੀ ਜਿਹੜਾ ਕੈਨੇਡਾ ਦੇ ਸੂਝਵਾਨ ਵੋਟਰ ਆ, ਉਹਨਾਂ ਨੂੰ ਇਸ ਵੇਲੇ ਇਹ ਤਹੱਈਆ ਕਰ ਲੈਣਾ ਚਾਹੀਦਾ ਵੀ ਐਨਡੀਪੀ ਨੂੰ ਚੱਲਦਾ ਕਰਕੇ ਤੇ ਸੂਬੇ ਨੂੰ ਬਚਾਉਣਾ ਚਾਹੀਦਾ, ਨਹੀਂ ਤਾਂ ਸੂਬਾ ਬਚੇਗਾ ਨਹੀਂ।
ਹੂੰ
ਪਹਿਲੋਂ ਵੀ ਜਦੋਂ ਐਨਡੀਪੀ ਜਾਂਦੀ ਜਾਂਦੀ ਸੂਬੇ ਦਾ ਭੱਠਾ ਬਿਠਾ ਗਈ ਸੀ, ਅਖੀਰ ਦੋ ਸੀਟਾਂ ਤੇ ਆ ਗਈ ਸੀ। ਬਾਅਦ ਦੇ ਵਿੱਚ ਬਹੁਤ ਦੇਰ ਬਾਅਦ ਜਿਹੜਾ ਇਹਨਾਂ ਨੂੰ ਫਿਰ ਇੱਕ ਵਾਰੀ ਮੌਕਾ ਮਿਲਿਆ, ਉਦੋਂ ਜਿੰਨੀ ਦੇਰ ਤਾਈਂ ਤਾਂ ਮਿਸਟਰ ਹੌਰਗਨ ਰਹੇ, ਉਹਨਾਂ ਨੇ ਲਿਬਰਲ ਤੇ ਐਨਡੀਪੀ ਦੀਆਂ ਪਾਲਿਸੀਆਂ ਦੋਨਾਂ ਚੋਂ ਵਿਚਾਲੇ ਆਣ ਕੇ ਕੰਮ ਕੀਤਾ ਤੇ ਬਹੁਤ ਵਧੀਆ ਸਰਕਾਰ ਜਿਹੜੀ ਉਹਨਾਂ ਨੇ ਆਪਣੇ ਟਾਈਮ ਦੇ ਵਿੱਚ ਪੇਸ਼ ਕੀਤੀ ਆ।
ਹੂੰ
ਇਹੀ ਐਮਐਲਏ ਸੀ, ਇਹੀ ਮਿਨਿਸਟਰ ਸੀ, ਸਰਕਾਰ ਵਧੀਆ ਚੱਲਦੀ ਸੀ। ਆ ਦੇਖ ਲਓ, ਹੁਣ ਐਨਡੀਪੀ ਦਾ ਹੀ ਲੀਡਰ ਆਇਆ ਨਵਾਂ ਤੇ ਉਹਨੇ ਸੂਬੇ ਦਾ ਜਿਹੜਾ ਭੱਠਾ ਵਾ ਉਹ ਟੋਟਲੀ ਬਿਠਾ ਕੇ ਤਾਂ ਦਿਵਾਲੀਆ ਕੱਢ ਦਿੱਤਾ।
ਹੂੰ
ਤੇ ਹੁਣ ਵੀਹ ਸੌ ਛੱਬੀ ਦੇ ਵਿੱਚ ਜਿਹੜੀਆਂ ਕੱਟੀਆਂ ਵਾ ਵੀ ਇਹ ਇਸ ਚੀਜ਼ ਚੋਂ ਕੱਟ ਦੇਣਾ, ਇਸ ਚੀਜ਼ ਚੋਂ ਕੱਟ ਦੇਣਾ, ਹਾਊਸਿੰਗ ਦਾ ਬੁਨਿਆਦੀ ਢਾਂਚੇ ਦੇ ਪ੍ਰੋਜੈਕਟਾਂ ਵਿੱਚ ਦੇਰੀ ਲਈ ਵੀ ਡੇਵਿਡ ਈਬੀ ਹੀ ਜ਼ਿੰਮੇਵਾਰ ਆ।
ਹੂੰ ਬਿਲਕੁਲ ਬਿਲਕੁਲ ਇਹਨਾਂ ਨੇ ਸਕੂਲਾਂ ਦੇ ਵੀ ਤੇ ਸਿਹਤ ਦੇ ਵੀ ਜਿਹੜੇ ਫੰਡ ਜਿਹੜੇ ਆ ਉਹ ਰੋਕਤੇ ਆ ਜੀ, ਵੀ ਇਦੂੰ ਅਗਾਂਹ ਇਹ 'ਚ ਵਾਧਾ ਨਹੀਂ ਹੋਊਗਾ।
ਇਹ ਤੱਥਾਂ ਨੂੰ ਛੁਪਾ ਰਿਹਾ।
ਔਰ ਇਹ ਦੋ ਬੁਨਿਆਦੀ ਗੱਲਾਂ ਨੇ। ਸਿਹਤ ਦਾ ਢਾਂਚਾ ਤਾਂ ਸਾਡਾ ਪਹਿਲਾਂ ਹੀ ਬੜਾ ਖਤਰਨਾਕ ਢੰਗ ਦੇ ਨਾਲ ਚੱਲ ਰਿਹਾ, ਔਰ ਸਕੂਲਾਂ ਦੇ ਵਿੱਚ ਵੀ ਜਿਵੇਂ ਪੋਰਟੇਬਲ ਕਲਾਸਾਂ ਜਿਹੜੀਆਂ ਉਹ ਸਾਨੂੰ ਬਣਾਉਣੀਆਂ ਪੈ ਰਹੀਆਂ। ਇਹ ਅਜਿਹੇ ਹਾਲਾਤਾਂ ਦੇ ਵਿੱਚ ਤੇ ਹੁਣ ਮਤਲਬ ਕਿ ਨਵੇਂ ਬਜਟ ਦੇ ਵਿੱਚ ਇਸ ਚੀਜ਼ ਨੂੰ ਬਿਲਕੁਲ ਜਾਮ ਕਰ ਦੇਣਾ, ਇਸ ਸੁਸਤੀ ਨੂੰ ਫਿਰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਵੀਹ ਸੌ ਛੱਬੀ ਦੇ ਵਿੱਚ ਜਿਹੜਾ ਬਜਟ ਆਇਆ, ਹੁਣ ਇਹ ਟਰੰਪ ਦਾ ਡਰਾਵਾ ਦਿਖਾ ਕੇ ਤੇ ਲੋਕਾਂ ਦਾ ਧਿਆਨ ਭਟਕਾਉਣਾ ਚਾਹੁੰਦਾ, ਪਰ ਲੋਕ ਇੰਨੇ ਕਮਲੇ ਨਹੀਂ।
ਹੂੰ ਜੀ
ਇੱਕ ਤਾਂ ਇਹਨਾਂ ਦੇ ਕੋਲੋਂ ਜਿਹੜੀ ਆ ਆਪਣੇ ਖਰਚੇ ਦੀ ਵਿਉਂਤਬੰਦੀ ਨਹੀਂ ਕਰ ਹੋਈ। ਸਰਕਾਰ ਕੋਲ ਕੰਸਟਰਕਸ਼ਨ ਲਾਗਤਾਂ ਕਾਸਟ ਨੂੰ ਕਾਬੂ ਕਰਨ ਦੀ ਕੋਈ ਯੋਜਨਾ ਨਹੀਂ ਰਹੀ।
ਹੂੰ
ਹਾਊਸਿੰਗ ਮਾਰਕੀਟ ਵਿੱਚ ਇੰਨੀ ਗਿਰਾਵਟ ਆ, ਪ੍ਰਾਪਰਟੀ ਟਰਾਂਸਫਰ ਟੈਕਸ ਤੋਂ ਬਹੁਤ ਵੱਡੀ ਆਮਦਨ ਹੁੰਦੀ ਸੀ, ਉਹ ਸਾਰੀ ਜਾਂਦੀ ਲੱਗੀ।
ਹੂੰ
ਈਬੀ ਦੀਆਂ ਗ੍ਰੀਨ ਨੀਤੀਆਂ ਦੇ ਵਾਧੂ ਟੈਕਸਾਂ ਨੇ ਉਸਾਰੀ ਉਦਯੋਗ ਨੂੰ ਪਹਿਲਾਂ ਹੀ ਬੁਰੀ ਤਰ੍ਹਾਂ ਪ੍ਰਭਾਵਿਤ ਕਰ ਦਿੱਤਾ ਅਤੇ ਹੁਣ ਉਹ ਆਪਣੀ ਇਸ ਰਣਨੀਤਿਕ ਜਿਹੜੀਆਂ ਗਲਤੀਆਂ ਕੀਤੀਆਂ ਉਹਨਾਂ ਨੂੰ ਛੁਪਾਉਣ ਲਈ ਜਿਹੜਾ ਹੈਗਾ ਇਹ ਸਾਰਾ ਅੰਤਰਰਾਸ਼ਟਰੀ ਵਪਾਰ ਵੀ ਟਰੰਪ ਤੇ ਜਾਂ ਹੋਰ ਗੱਲਾਂ ਤੇ ਮੜ੍ਹ ਕੇ ਆਪਣੇ ਆਪ ਨੂੰ ਸੁਰਖਰੂ ਕਰਨਾ ਚਾਹੁੰਦਾ ਵਾ।
ਹੂੰ
ਪਰ ਠੀਕ ਹੈ, ਆਪੋਜੀਸ਼ਨ ਆਪਣਾ ਰੋਲ ਅਦਾ ਕਰਦੀ ਹੈ, ਪਰ media can play also opposition role. ਅਸੀਂ ਇਹਦੀਆਂ ਨਲਾਇਕੀਆਂ ਤੋਂ ਜਿਹੜਾ ਹੈਗਾ ਵਾ ਰੇਡੀਓ ਇੰਡੀਆ ਦੇ ਸਰੋਤਿਆਂ ਨੂੰ ਰੂਬਰੂ ਕਰਾਉਂਦੇ ਰਵਾਂਗੇ ਤੇ ਦੱਸਦੇ ਰਵਾਂਗੇ ਵੀ ਇਹ ਕੋਈ ਵੀ ਜਿਹੜਾ ਹੈਗਾ ਵਾ ਕੁਦਰਤੀ ਘਾਟਾ ਨਹੀਂ, ਇਹ ਸਿਰਫ ਤੇ ਸਿਰਫ ਮਿਸਮੈਨੇਜਮੈਂਟ ਦਾ ਤੇ ਡੇਵਿਡ ਈਬੀ ਦੀਆਂ ਨਲਾਇਕੀਆਂ ਦਾ ਕਾਰਨ ਆ ਜਿਹੜਾ ਸੂਬਾ ਡੁੱਬ ਰਿਹਾ ਵਾ।
ਨੂੰ ਲੈ ਕੇ ਆਉਣ ਦਾ ਦਿੱਤਾ ਹੈ ਜੀ।
ਤੇ ਜਿਹੜਾ ਕੁੱਲ ਘਾਟਾ ਵਾ ਉਹ ਤੇਰਾਂ ਪੁਆਇੰਟ ਤਿੰਨ ਬਿਲੀਅਨ ਦੱਸਿਆ, ਕੁੱਲ ਕਰਜ਼ਾ ਇੱਕ ਸੌ ਚੁਰੰਜਾ ਬਿਲੀਅਨ ਡਾਲਰ ਦੱਸਿਆ, ਨੌਕਰੀਆਂ ਦੇ ਵਿੱਚ ਪੰਦਰਾਂ ਹਜ਼ਾਰ ਦੀ ਕਟੌਤੀ ਆ ਜੀ ਤੇ ਦਸ ਹਜ਼ਾਰ ਪ੍ਰਾਈਵੇਟ ਸੈਕਟਰ 'ਚ ਹੋ ਜਾਣੀ ਆ, ਟੈਕਸ ਹੋਰ ਲਾ ਦਿੱਤੇ ਆ।
ਹੂੰ
ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਸ ਵੇਲੇ ਲੋਕ ਜਿਹੜੀ ਕ੍ਰਾਈਸਿਸ ਦੇ ਵਿੱਚੋਂ ਗੁਜ਼ਰ ਰਹੇ ਆ, ਕੋਈ ਸੇਫਟੀ ਦਾ ਨਹੀਂ ਹੈਗਾ, ਕੋਈ ਲਾ ਐਂਡ ਆਰਡਰ ਕਲੈਪਸ ਹੋ ਚੁੱਕਾ। ਸਮਝ ਨਹੀਂ ਆ ਰਹੀ ਵੀ ਜਿਹੜੀ ਹੈਗੀ ਆ ਵੀ ਇੰਨੀ ਮਿਸਮੈਨੇਜਮੈਂਟ ਵੀ ਕੈਨੇਡਾ ਵਰਗੇ ਇਸ ਅਗਾਂਹ ਵਧੂ ਦੇਸ਼ ਦੇ ਵਿੱਚ ਦੇਖੀ ਜਾਊਗੀ। ਸੋ ਇਹ ਇਹ ਡੇਵਿਡ ਈਬੀ ਦੀ ਜਿਹੜੀ ਲੀਡਰਸ਼ਿਪ ਆ ਤੇ ਡੇਵਿਡ ਈਬੀ ਦੀ ਸਰਕਾਰ ਨੇ ਵੀ ਬਹੁਤ ਵੱਡਾ ਧਰੋਹ ਕਮਾਇਆ ਆਪਣੇ ਸੂਬੇ ਦੇ ਲੋਕਾਂ ਨਾਲ। ਮੈਂ ਪੁਰਜੋਰ ਲੋਕਾਂ ਨੂੰ ਅਪੀਲ ਕਰਦਾ ਵੀ ਜੇ ਨਹੀਂ ਆਉਣ ਵਾਲੇ ਮਹੀਨਿਆਂ 'ਚ ਸਮਝਦੇ ਤੇ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੂੰ ਸਬਕ ਸਿਖਾ ਕੇ ਤੇ ਪਾਸੇ ਕਰ ਦਿੱਤਾ ਬਿਹਤਰ ਰਹੇਗਾ, ਨਹੀਂ ਤੇ ਸੂਬੇ ਨੂੰ ਇਹ ਹੋਰ ਵੀ ਜ਼ਿਆਦਾ ਡੈਫੀਸਿਟ ਦੇ ਵਿੱਚ ਧੱਕ ਦੇਣਗੇ।
ਧੱਕ ਦੇਣਗੇ ਜੀ। ਸੋ ਗਿੱਲ ਸਾਹਿਬ, ਬਹੁਤ ਡਰਾਉਣੇ ਅੰਕੜੇ ਤੁਸੀਂ ਪੇਸ਼ ਕੀਤੇ, ਸੋ ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਜੀ ਮੈਨੂੰ ਮੌਕਾ ਦੇਣ ਦਾ।
Thank you ਜੀ।